ਨਾਮੀ ਡਾਕਟਰ ਨੇ, ਉਹਨਾਂ ਨੂੰ ਕੋਈ ਐਕਸਟੋਰਸ਼ਨ ਕਾਲ ਆਈਆਂ ਸੀਗੀਆਂ, ਆ ਰਹੀਆਂ ਸੀਗੀਆਂ, ਤੇ ਉਸ ਦੇ ਸਬੰਧ ਦੇ ਵਿੱਚ ਉਹ ਜਿਹੜਾ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਟ ਕੀਤਾ ਗਿਆ ਤੇ ਦੋ ਬੰਦੇ ਜਿਹੜੇ ਆ ਉਹਦੇ ਵਿੱਚ, ਜਿਹੜਾ ਗੁਰਸੇਵਕ ਸਿੰਘ ਔਰ ਅ, ਸੁਨੀਲ ਕੁਮਾਰ, ਇਹ ਜਿਹੜੇ ਚੱਕ ਬਾਹਮਣੀਆਂ ਪਿੰਡ ਦਾ ਗੁਰਸੇਵਕ ਸਿੰਘ ਔਰ ਦੂਸਰਾ ਜਿਹੜਾ ਹੈਗਾ ਉਹ ਹੈਗਾ ਸੈਦ ਮੁਬਾਰਕ ਝਿੜੀ ਦਾ। ਇਹ ਦੋਨਾਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ ਉਹਦੇ 'ਚ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਉਹ ਹਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਬਟ ਐਜ਼ ਆਫ ਨਾਓ ਜਿਹੜਾ ਹਜੇ ਤੱਕ ਹੈਗਾ ਵਾ, ਉਹ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਵੀ ਇਹਨਾਂ ਤੇ ਕੋਈ ਪਹਿਲਾ ਪਰਚਾ ਦਰਜ ਹੈ ਕਿ ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਹੈ ਕਿ ਨਹੀਂ ਇਹਨਾਂ ਦਾ।
ਕਿੰਨੀ ਫਰੋਤੀ ਮੰਗੀ ਸਰ ਇਹਨਾਂ ਨੇ?
ਇਹ ਇਹਨਾਂ ਨੇ ਕਰੀਬ ਪੱਚੀ ਕੁ ਲੱਖ ਰੁਪਏ ਉਹਦੇ ਕੋਲ ਡਿਮਾਂਡ ਕੀਤਾ ਸੀਗਾ।
ਕਿਹੜੇ ਗੈਂਗ ਨਾਲ ਸੰਬੰਧ ਹੈ ਜੀ ਇਹ?
ਇਹ ਹਜੇ ਤੱਕ ਉਹ ਅਸੀਂ ਕਰ ਰਹੇ ਹਾਂ ਜੀ, ਸਾਰਾ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿਹੜੇ ਗੈਂਗ।
ਰਿਵਾਲਵਰ ਸਰ ਇਹ?
ਇਹ ਰਿਵਾਲਵਰ ਜਿਹੜਾ ਇਹਨਾਂ ਕੋਲ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਹੈ ਜੀ, ਇੱਕ ਰਿਵਾਲਵਰ ਤੀਹ ਬੋਰ ਦਾ ਔਰ ਨਾਲ ਇੱਕ ਲਾਈਵ ਕਾਰਟ੍ਰਿਜ ਤੇ ਇੱਕ ਐਮਟੀ ਜਿਹੜਾ ਉਹ ਅ, ਜਿਹੜਾ ਜਿਹਨੂੰ ਆਪਾਂ ਖੋਲ ਕੇ ਦਿੱਤਾ, ਉਹ ਇਹਨਾਂ ਕੋਲ ਰਿਕਵਰ ਹੋਇਆ। ਉਸ ਤੋਂ ਇਲਾਵਾ ਇੱਕ ਆਈ ਟਵੰਟੀ ਗੱਡੀ, ਇੱਕ ਮੋਟਰਸਾਈਕਲ, ਇੱਕ ਵੀਵੋ ਫੋਨ, ਇਹ ਸਾਰਾ ਕੁਝ ਇਹਨਾਂ ਕੋਲ ਰਿਕਵਰ ਕੀਤਾ ਗਿਆ।
ਸਰ, ਜਿਹੜਾ ਮੋਟਰਸਾਈਕਲ ਤੇ ਕਾਰ ਹੈ ਜਿਹੜੀ ਇਹਨਾਂ ਕੋਲ ਬਰਾਮਦ ਹੋਈ, ਇਹ ਇਹਨਾਂ ਕੋਲ ਆਪਣੀ ਸੀ ਜਾਂ ਚੋਰੀ ਦੀ ਸੀਗੀ ਜਾਂ ਕਿਸ ਤਰ੍ਹਾਂ ਸੀ?
ਉਹ ਸਾਰਾ ਵੀ ਉਹ ਸਾਰਾ ਵੀ ਅਸੀਂ ਜਿਹੜਾ ਸਾਰਾ ਸਾਰਾ ਜਾਂਚ ਦਾ ਵਿਸ਼ੇ ਆ, ਇਨਵੈਸਟੀਗੇਟ ਕਰ ਰਹੇ ਹਾਂ। ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਜ ਤੇ ਸਾਰਾ ਇਨਵੈਸਟੀਗੇਟ ਕਰਾਂਗੇ।
ਤੇ ਸਰ, ਇਹਨਾਂ ਨੇ ਫਰੋਤੀ ਮੰਗਣ ਦੀ ਜਿਹੜੀ ਇਹ ਕਾ- ਕਾਲ ਕੀਤੀ ਸੀ, ਕਿਸ ਤਰ੍ਹਾਂ ਕੀਤੀ ਸੀਗੀ?
ਇਹ ਐਕਚੁਅਲੀ ਕੁਝ ਸਮਾਂ ਪਹਿਲਾਂ ਇਹ ਇਹ ਜਿਹੜੇ ਗੁਰਸੇਵਕ ਤੇ ਸੁਨੀਲ, ਇਹ ਦੋਨੇ ਜਣੇ ਜਿਹੜੇ ਆ, ਇਹ ਡਾਕਟਰ ਦੇ ਕੋਲ ਆਪਣਾ ਅ, ਕੋਈ ਟ੍ਰੀਟਮੈਂਟ ਕਰਾਉਣ ਔਰ ਸਕੈਨ ਵਗੈਰਾ ਕਰਾਉਣ ਲਈ ਆਏ ਸੀਗੇ। ਉਸੇ ਦੌਰਾਨ ਹੀ ਉਹਦੇ ਵਿੱਚ ਹੀ ਇਹਨਾਂ ਨੇ ਦੇਖ ਲਿਆ ਵੀ ਡਾਕਟਰ ਸਾਹਿਬ ਦਾ, ਇਹਨਾਂ ਨੇ ਆਪਣੇ ਆਪੇ ਹੀ ਸੈਲਫ ਅਸੈਸਮੈਂਟ ਕਰ ਲਈ ਵੀ ਡਾਕਟਰ ਸਾਹਿਬ ਕੋਲ ਪੈਸੇ ਹੈਗੇ ਆ ਤੇ ਇਹਨਾਂ ਕੋਲ ਐਕਸਟੋਰਸ਼ਨ ਜਿਹੜਾ ਕਾਲ ਕੀਤੀ ਜਾਏ ਤੇ ਪੈਸੇ ਜਿਹੜੇ ਆ ਉਹ ਵਸੂਲੇ ਜਾ ਸਕਦੇ ਨੇ। ਤੇ ਉਸੇ ਸੰਬੰਧ ਦੇ ਵਿੱਚ ਇਹਨਾਂ ਨੇ ਜਿਹੜਾ WhatsApp ਦੇ ਉੱਪਰ ਉਹਨਾਂ ਨੂੰ ਵਾਇਸ ਜਿਹੜੀ ਆਪਣੀ ਉਹ ਉਹ ਭੇਜ ਦਿੱਤੀ ਔਰ ਰਿਕਾਰਡਿੰਗਸ ਭੇਜ ਦਿੱਤੀ, ਬਟ ਫੋਰਚੂਨੇਟਲੀ ਉਹ ਅ, ਜਿਹੜੀ ਦੋ- ਜਿਹੜੀ ਹੈ ਉੱਥੋਂ ਹੀ ਆਇਡੈਂਟੀਫਾਈ ਹੋ ਗਏ ਸਾਰੇ ਦੋਨੇ।
ਸਰ, ਇਹ ਜਿਹੜੇ ਨੌਜਵਾਨ ਹੈਗੇ ਆ, ਇਹਨਾਂ ਦੇ ਨਾਲ ਹੋਰ ਵੀ ਹੈਗੇ ਆਰੋਪੀ?
ਉਹ ਅਸੀਂ ਕਰ ਰਹੇ ਹਾਂ ਜੀ, ਜਿਹੜਾ ਅ, ਜਿਹੜਾ ਪਿਸਟਲ ਹੈ ਇਹਨਾਂ ਕੋਲ ਕਿੱਥੋਂ ਆਇਆ, ਕਿਉਂਕਿ ਇਹ ਦੱਸ ਰਿਹਾ ਇੱਕ ਬੰਦੇ ਦਾ, ਵੈਸੇ ਸਿਰਫ ਨਾਂ ਹੀ ਉਹਦਾ ਦੱਸ ਰਿਹਾ, ਉਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਤੁਹਾਨੂੰ। ਅ, ਇੱਥੇ ਲਾਗੇ ਹੀ ਦੱਸ ਰਿਹਾ ਵਾ, ਕਪੂਰਥਲੇ ਦਾ ਬੰਦਾ ਹੈ, ਉਹਦੇ ਕੋਲ ਲੈ ਕੇ ਆਂਦਾ। ਉਹ ਵੀ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ ਵੀ ਕਿੱਥੋਂ ਆਇਆ ਜਾਂ ਕਿਤੇ ਹੋਰ ਤਾਂ ਨਹੀਂ ਯੂਜ਼ ਇਹਨਾਂ ਨੇ ਯੂਜ਼ ਕੀਤਾ ਕਿਤੇ ਕਿਸੇ ਕ੍ਰਾਈਮ 'ਚ, ਉਹ ਸਾਰਾ।
ਸਰ, ਇਹਨਾਂ ਨੇ ਪਹਿਲਾਂ ਕ੍ਰਾਈਮ ਕੀਤਾ ਜਾਂ ਹੋਰ ਵੀ ਪਹਿਲਾਂ ਵੀ ਕੋਈ ਕੀਤਾ ਹੋਇਆ?
ਵਾਰਦਾਤ ਨਹੀਂ।
ਹਾਂ, ਮੈਂ ਤੁਹਾਨੂੰ ਉਹ ਦੱਸਿਆ ਜੀ, ਉਹ ਅਸੀਂ ਸਾਰਾ ਹਜੇ ਤਾਂ ਅ, ਅਸੀਂ ਇਹਨਾਂ ਨੂੰ ਕੱਲ੍ਹ ਹੀ ਅਰੈਸਟ ਕੀਤਾ ਵਾ ਸ਼ਾਮ ਨੂੰ ਤੇ ਅੱਜ ਅਸੀਂ ਕਰ ਰਹੇ ਹਾਂ ਇਹਨਾਂ ਦਾ ਰਿਮਾਂਡ ਹੁਣ ਲੈ ਕੇ ਹੋਰ ਅੱਗੇ ਇਹਨੂੰ ਐਕਸਪਲੋਰ ਕਰਾਂਗੇ ਵੀ ਕੀ ਕੀ ਇਹਨਾਂ ਦੇ ਹੋਰ ਪਿਛਲੀਆਂ ਵਾਰਦਾਤਾਂ ਕਿਹੜੀਆਂ ਕੀਤੀਆਂ ਜਾਂ ਇਹ ਕਿੱਥੇ ਵਰਤਿਆ ਗਿਆ, ਇਹ ਜਿਹੜਾ ਪਿਸਟਲ ਹੈਗਾ ਇਲੀਗਲ ਵੈਪਨ ਹੈ, ਇਹ ਕਿੱਥੇ ਯੂਜ਼ ਹੋਇਆ, ਉਹ ਸਾਰਾ
ਇਹ ਕਿੱਦਾਂ ਬ੍ਰੇਕ ਹੋਇਆ ਜੀ? ਕਿੱਦਾਂ ਤੁਹਾਨੂੰ ਅਹ, ਫੜਿਆ, ਗ੍ਰਿਫਤਾਰ ਕੀਤਾ?
ਇਹ ਮੈਂ ਤੁਹਾਨੂੰ ਦੱਸਿਆ ਜੀ, ਜਿਹੜੀ ਜਿਹੜੀ ਇਹਨਾਂ ਦੀ ਵੌਇਸ, ਜਿਹੜੀ ਆਵਾਜ਼ ਜਿਹੜੀ ਹੈ ਇਹਨਾਂ ਦੀ ਇਹਨਾਂ ਦੀ ਆਵਾਜ਼ ਦੀ ਰਿਕਾਰਡਿੰਗ ਜਦੋਂ ਆ ਗਈ ਸਾਡੇ ਕੋਲੇ, ਉਸੇ ਆਵਾਜ਼ ਦੀ ਰਿਕਾਰਡਿੰਗ ਆਇਡੈਂਟੀਫਾਈ ਹੋ ਗਈ ਔਰ ਉਸੇ ਤੋਂ ਹੀ ਜਿਹੜੇ ਹੈ ਇਹ ਦੋਨੇ ਜਿਹੜੇ ਕੈਪਚਰ ਕਰ ਲਏ ਗਏ।
ਇੱਕ ਮਿੰਟ, ਇੱਕ ਸਾਈਡ ਤੇ ਮਾੜਾ ਜਿਹਾ ਸਾਈਡ ਤੇ।
ਜਾਣਕਾਰੀ ਇਹਨਾਂ ਬਾਰੇ।
ਇਹ ਜੀ ਇੱਕ ਨਕੋਦਰ ਦੇ ਇੱਕ ਨਾਮੀ ਡਾਕਟਰ ਨੇ, ਉਹਨਾਂ ਨੂੰ ਕੋਈ ਐਕਸਟੋਰਸ਼ਨ ਕਾਲ ਆਈਆਂ ਸੀਗੀਆਂ, ਆ ਰਹੀਆਂ ਸੀਗੀਆਂ, ਤੇ ਉਸ ਦੇ ਸਬੰਧ ਦੇ ਵਿੱਚ ਉਹ ਜਿਹੜਾ ਕੇਸ ਰਜਿਸਟਰ ਕਰਕੇ ਤੇ।
ਇਨਵੈਸਟੀਗੇਟ ਕੀਤਾ ਗਿਆ ਤੇ ਦੋ ਬੰਦੇ ਜਿਹੜੇ ਆ ਉਹਦੇ ਵਿੱਚ ਜਿਹੜਾ ਗੁਰਸੇਵਕ ਸਿੰਘ ਔਰ ਅ, ਸੁਨੀਲ ਕੁਮਾਰ, ਇਹ ਜਿਹੜੇ ਚੱਕ ਬਾਹਮਣੀਆਂ ਪਿੰਡ ਦਾ ਗੁਰਸੇਵਕ ਸਿੰਘ ਔਰ ਦੂਸਰਾ ਜਿਹੜਾ ਹੈਗਾ ਉਹ ਹੈਗਾ ਸੈਦ ਮੁਬਾਰਕ ਝਿੜੀ ਦਾ। ਇਹ ਦੋਨਾਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ ਉਹਦੇ 'ਚ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਉਹ ਹਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਬਟ ਐਜ਼ ਆਫ ਨਾਓ ਜਿਹੜਾ ਹਜੇ ਤੱਕ ਹੈਗਾ ਵਾ, ਉਹ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਵੀ ਇਹਨਾਂ ਤੇ ਕੋਈ ਪਹਿਲਾਂ ਪਰਚਾ ਦਰਜ ਹੈ ਕਿ ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਹੈ ਕਿ ਨਹੀਂ ਇਹਨਾਂ ਦਾ।
ਸਰ, ਇਹਨਾਂ ਕਿੰਨੀ ਫਰੋਤੀ ਮੰਗੀ ਸਰ ਇਹਨਾਂ ਨੇ?
ਇਹ ਇਹਨਾਂ ਨੇ ਕਰੀਬ ਪੱਚੀ ਕੁ ਲੱਖ ਰੁਪਏ ਉਹਦੇ ਕੋਲ ਡਿਮਾਂਡ ਕੀਤਾ ਸੀਗਾ।
ਕਿਹੜੇ ਗੈਂਗ ਨਾਲ ਸੰਬੰਧ ਹੈ ਜੀ ਇਹ?
ਇਹ ਹਜੇ ਤੱਕ ਉਹ ਅਸੀਂ ਕਰ ਰਹੇ ਹਾਂ ਜੀ, ਸਾਰਾ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿਹੜੇ ਗਏ।
ਇਹ ਰਿਵਾਲਵਰ ਸਰ ਇਹ?
ਇਹ ਰਿਵਾਲਵਰ ਜਿਹੜਾ ਇਹਨਾਂ ਕੋਲ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਹੈ ਜੀ, ਇੱਕ ਰਿਵਾਲਵਰ ਤੀਹ ਬੋਰ ਦਾ ਔਰ ਨਾਲ ਇੱਕ ਲਾਈਵ ਕਾਰਟ੍ਰਿਜ ਤੇ ਇੱਕ ਐਮਟੀ ਜਿਹੜਾ ਉਹ ਅ, ਜਿਹੜਾ ਜਿਹਨੂੰ ਆਪਾਂ ਖੋਲ ਕਹਿ ਦਈਦਾ, ਉਹ ਇਹਨਾਂ ਕੋਲ ਰਿਕਵਰ ਹੋਇਆ। ਉਸ ਤੋਂ ਇਲਾਵਾ ਇੱਕ ਆਈ ਟਵੰਟੀ ਗੱਡੀ, ਇੱਕ ਮੋਟਰਸਾਈਕਲ, ਇੱਕ ਵੀਵੋ ਫੋਨ, ਇਹ ਸਾਰਾ ਕੁਝ ਇਹਨਾਂ ਕੋਲ ਰਿਕਵਰ ਕੀਤਾ ਗਿਆ।
ਸਰ, ਜਿਹੜਾ ਮੋਟਰਸਾਈਕਲ ਤੇ ਕਾਰ ਹੈ ਜਿਹੜੀ ਇਹਨਾਂ ਕੋਲ ਬਰਾਮਦ ਹੋਈ, ਇਹ ਇਹਨਾਂ ਕੋਲ ਆਪਣੀ ਸੀ ਜਾਂ ਚੋਰੀ ਦੀ ਸੀਗੀ ਜਾਂ ਕਿਸ ਤਰ੍ਹਾਂ ਸੀ?
ਉਹ ਸਾਰਾ ਵੀ ਉਹ ਸਾਰਾ ਵੀ ਅਸੀਂ ਜਿਹੜਾ ਸਾਰਾ ਸਾਰਾ ਜਾਂਚ ਦਾ ਵਿਸ਼ੇ ਆ, ਇਨਵੈਸਟੀਗੇਟ ਕਰ ਰਹੇ ਹਾਂ। ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਜ ਤੇ ਸਾਰਾ ਇਨਵੈਸਟੀਗੇਟ ਕਰਾਂਗੇ।
ਤੇ ਸਰ, ਇਹਨਾਂ ਨੇ ਫਰੋਤੀ ਮੰਗਣ ਦੀ ਜਿਹੜੀ ਇਹ ਕਾ- ਕਾਲ ਕੀਤੀ ਸੀ, ਕਿਸ ਤਰ੍ਹਾਂ ਕੀਤੀ ਸੀਗੀ?
ਇਹ ਐਕਚੁਅਲੀ ਕੁਝ ਸਮਾਂ ਪਹਿਲਾਂ ਇਹ ਇਹ ਜਿਹੜੇ ਗੁਰਸੇਵਕ ਤੇ ਸੁਨੀਲ, ਇਹ ਦੋਨੇ ਜਣੇ ਜਿਹੜੇ ਆ, ਇਹ ਡਾਕਟਰ ਦੇ ਕੋਲ ਆਪਣਾ ਅ, ਕੋਈ ਟ੍ਰੀਟਮੈਂਟ ਕਰਾਉਣ ਔਰ ਸਕੈਨ ਵਗੈਰਾ ਕਰਾਉਣ ਲਈ ਆਏ ਸੀਗੇ। ਉਸੇ ਦੌਰਾਨ ਹੀ ਉਹਦੇ ਵਿੱਚ ਹੀ ਇਹਨਾਂ ਨੇ ਦੇਖ ਲਿਆ ਵੀ ਡਾਕਟਰ ਸਾਹਿਬ ਦਾ, ਇਹਨਾਂ ਨੇ ਆਪਣੇ ਆਪੇ ਹੀ ਸੈਲਫ ਅਸੈਸਮੈਂਟ ਕਰ ਲਈ ਵੀ ਡਾਕਟਰ ਸਾਹਿਬ ਕੋਲ ਪੈਸੇ ਹੈਗੇ ਆ ਤੇ ਇਹਨਾਂ ਕੋਲ ਐਕਸਟੋਰਸ਼ਨ ਜਿਹੜਾ ਕਾਲ ਕੀਤੀ ਜਾਏ ਤੇ ਪੈਸੇ ਜਿਹੜੇ ਆ ਉਹ ਵਸੂਲੇ ਜਾ ਸਕਦੇ ਨੇ। ਤੇ ਉਸੇ ਸੰਬੰਧ ਦੇ ਵਿੱਚ ਇਹਨਾਂ ਨੇ ਜਿਹੜਾ WhatsApp ਦੇ ਉੱਪਰ ਉਹਨਾਂ ਨੂੰ ਵਾਇਸ ਜਿਹੜੀ ਆਪਣੀ ਉਹ ਉਹ ਭੇਜ ਦਿੱਤੀ ਔਰ ਰਿਕਾਰਡਿੰਗਸ ਭੇਜ ਦਿੱਤੀ, ਬਟ ਫੋਰਚੂਨੇਟਲੀ ਉਹ ਅ, ਜਿਹੜੀ ਦੋ- ਜਿਹੜੀ ਹੈ ਉੱਥੋਂ ਹੀ ਆਇਡੈਂਟੀਫਾਈ ਹੋ ਗਏ ਸਾਰੇ ਦੋਨੇ।
ਸਰ, ਇਹ ਜਿਹੜੇ ਨੌਜਵਾਨ ਹੈਗੇ ਆ, ਇਹਨਾਂ ਦੇ ਨਾਲ ਹੋਰ ਵੀ ਹੈਗੇ ਆਰੋਪੀ?
ਉਹ ਅਸੀਂ ਕਰ ਰਹੇ ਹਾਂ ਜੀ। ਜਿਹੜਾ ਅ, ਜਿਹੜਾ ਪਿਸਟਲ ਹੈ ਇਹਨਾਂ ਕੋਲ ਕਿੱਥੋਂ ਆਇਆ, ਕਿਉਂਕਿ ਇਹ ਦੱਸ ਰਿਹਾ ਇੱਕ ਬੰਦੇ ਦਾ, ਵੈਸੇ ਸਿਰਫ ਨਾਂ ਹੀ ਉਹਦਾ ਦੱਸ ਰਿਹਾ, ਉਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਤੁਹਾਨੂੰ। ਅ, ਇੱਥੇ ਲਾਗੇ ਹੀ ਦੱਸ ਰਿਹਾ ਵਾ, ਕਪੂਰਥਲੇ ਦਾ ਬੰਦਾ ਹੈ, ਉਹਦੇ ਕੋਲ ਲੈ ਕੇ ਆਂਦਾ। ਉਹ ਵੀ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ ਵੀ ਕਿੱਥੋਂ ਆਇਆ ਜਾਂ ਕਿਤੇ ਹੋਰ ਤਾਂ ਨਹੀਂ ਯੂਜ਼ ਇਹਨਾਂ ਨੇ ਯੂਜ਼ ਕੀਤਾ ਕਿਤੇ ਕਿਸੇ ਕ੍ਰਾਈਮ 'ਚ, ਉਹ ਸਾਰਾ।
ਤੇ ਸਰ ਸਰ ਇਹਨਾਂ ਨੇ ਪਹਿਲਾ ਕ੍ਰਾਈਮ ਕੀਤਾ ਜਾਂ ਹੋਰ ਵੀ ਪਹਿਲਾਂ ਵੀ ਕੋਈ ਕੀਤਾ ਹੋਇਆ?
ਇਹਨਾਂ ਨੂੰ ਇਹਨਾਂ ਨੂੰ ਕੋਈ ਵਾਰਦਾਤ ਨਹੀਂ ਇਹਨਾਂ ਦੇ ਉੱਤੇ?
ਹਾਂ, ਮੈਂ ਤੁਹਾਨੂੰ ਉਹ ਦੱਸਿਆ ਜੀ, ਉਹ ਅਸੀਂ ਸਾਰਾ ਹਜੇ ਤਾਂ ਅ, ਅਸੀਂ ਇਹਨਾਂ ਨੂੰ ਕੱਲ੍ਹ ਹੀ ਅਰੈਸਟ ਕੀਤਾ ਵਾ ਸ਼ਾਮ ਨੂੰ ਤੇ ਅੱਜ ਅਸੀਂ ਕਰ ਰਹੇ ਹਾਂ ਇਹਨਾਂ ਦਾ ਰਿਮਾਂਡ ਹੁਣ ਲੈ ਕੇ ਹੋਰ ਅੱਗੇ ਇਹਨੂੰ ਐਕਸਪਲੋਰ ਕਰਾਂਗੇ ਵੀ ਕੀ ਕੀ ਇਹਨਾਂ ਦੇ ਹੋਰ ਪਿਛਲੀਆਂ ਵਾਰਦਾਤਾਂ ਕਿਹੜੀਆਂ ਕੀਤੀਆਂ ਜਾਂ ਇਹ ਕਿੱਥੇ ਵਰਤਿਆ ਗਿਆ, ਇਹ ਜਿਹੜਾ ਪਿਸਟਲ ਹੈਗਾ ਇਲੀਗਲ ਵੈਪਨ ਹੈ, ਇਹ ਕਿੱਥੇ ਯੂਜ਼ ਹੋਇਆ, ਉਹ ਸਾਰਾ
ਠੀਕ।
ਇਹ ਕਿੱਦਾਂ ਬ੍ਰੇਕ ਹੋਇਆ ਜੀ?
ਕਰਾਂਗੇ।
ਕਿੱਦਾਂ ਤੁਹਾਨੂੰ ਅਹ, ਫੜਿਆ, ਗ੍ਰਿਫਤਾਰ ਕੀਤਾ?
ਇਹ ਮੈਂ ਤੁਹਾਨੂੰ ਦੱਸਿਆ ਜੀ, ਜਿਹੜੀ ਜਿਹੜੀ ਇਹਨਾਂ ਦੀ ਵੌਇਸ, ਜਿਹੜੀ ਆਵਾਜ਼ ਜਿਹੜੀ ਹੈ ਇਹਨਾਂ ਦੀ ਇਹਨਾਂ ਦੀ ਆਵਾਜ਼ ਦੀ ਰਿਕਾਰਡਿੰਗ ਜਦੋਂ ਆ ਗਈ ਸਾਡੇ ਕੋਲੇ, ਉਸੇ ਆਵਾਜ਼ ਦੀ ਰਿਕਾਰਡਿੰਗ।